ਅਕਬਰਾਬਾਦ ਇੱਕ ਸ਼ਹਿਰ ਹੈ। ਅਕਬਰ ਮੁਸਲਮਾਨ ਰਾਜਾ ਹੋਇਆ ਸ਼ਹਿਨਸ਼ਾਹ ਦਿੱਲੀ ਦਾ। ਜਿਹੜੇ ਮੁਸਲਮਾਨਾਂ ਦੇ ਨਾਂ ਦੇ ਸ਼ਹਿਰ ਨੇ, ਉੱਥੇ ਆਬਾਦੀ ਵੀ ਮੁਸਲਮਾਨਾਂ ਦੀ ਹੁੰਦੀ ਹੈ ਜ਼ਿਆਦਾ, ਹੋਣੀ ਵੀ ਚਾਹੀਦੀ ਹੈ। ਅਕਬਰਾਬਾਦ ਇੱਕ ਸ਼ਹਿਰ ਹੈ, ਉੱਥੇ ਇੱਕ ਔਰਤ ਹੈ, ਉਹ ਹੀਨ ਕਿਰਿਆ ਕਰਦੀ ਹੈ, ਮੰਦ ਚੰਗੇ ਮੰਦੇ ਕੰਮ ਕਰਦੀ ਹੈ, ਚੰਗੇ ਨਹੀਂ ਕਰਦੀ।
ਕਿਰਿਆ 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 ਕੇ ਹੀ ਹੀਨ ਕਿਰਿਆ।
ਹੀਨ ਕਿਰਿਆ, ਕਿਰਿਆ ਕੇ ਹੀਨ ਦਾ ਮਤਲਬ ਉਹ ਕਵਿਤਾ ਕਰਕੇ ਹੀਨ ਮੂਹਰੇ ਲੱਗਿਆ। ਹੀਨ ਕਿਰਿਆ ਕਰਦੀ ਹੈ। ਹੀਨ ਕਿਰਿਆ ਕੀ ਹੁੰਦੀ ਹੈ? ਜਿਹੜਾ ਕੰਮ ਖਾਤਰ ਅਸੀਂ ਉਹ ਦਿਖਾਵਾ ਕੀਤਾ ਹੈ, ਅਸਲ 'ਚ ਉਹਦਾ ਨੁਕਸਾਨ ਕਰਨਾ। ਜਿਹੜਾ ਵੀ ਆਦਮੀ ਨੂੰ ਅਸੀਂ ਬਾਂਹ ਫੜ ਕੇ ਬਾਹਰ ਕੱਢਣਾ, ਅਸੀਂ ਅਸਲ 'ਚ ਉਹਨੂੰ ਖੂਹ ਸੁੱਟਣਾ। ਹੀਨ ਕਿਰਿਆ ਹੁੰਦੀ ਹੈ ਨੁਕਸਾਨ ਕਰਨਾ, ਭਰੋਸਾ ਦੇਣਾ ਉਹਦੇ ਫਾਇਦੇ ਦਾ, ਕਰਨਾ ਉਹਦਾ ਨੁਕਸਾਨ, ਹਾਨੀ ਪਹੁੰਚਾਉਣ ਵਾਲੀ ਕਿਰਿਆ ਹੀਨ ਕਿਰਿਆ, ਨੁਕਸਾਨ ਕਰਨ ਵਾਲੀ ਕਿਰਿਆ। ਇਹ ਜਿਹੜੇ ਜੰਤਰ ਮੰਤਰ ਤੰਤਰ ਨੇ, ਇਹ ਹੀਨ ਕਿਰਿਆ ਹੈ। ਅੱਗੇ ਕੀ ਹੈ?
ਮੰਤਰ ਜੰਤਰ ਤੰਤਰ ਸਭ ਦਿਨ ਮੈਂ ਅਧਿਕ ਪ੍ਰਵੀਨ।
ਜਿਹੜੀ ਅਧਿਕ ਪ੍ਰਵੀਨਤਾ ਹੈ, ਹੀਨ ਕਿਰਿਆ ਹੁੰਦੀ ਹੈ। ਪਹਿਲਾਂ ਤਾਂ ਇਹ ਗੱਲ ਕਹਿ ਗਏ ਤੁਹਾਨੂੰ,
ਅਧਿਕ ਪ੍ਰਵੀਨ।
ਅਧਿਕ ਪ੍ਰਵੀਨ ਸੀ ਨਾ ਹੋ। ਜਿੰਨੇ ਵੀ ਜੰਤਰ ਮੰਤਰ ਤੰਤਰ ਵਾਲੇ ਨੇ, ਜਿੰਨਾ ਅਧਿਕ ਪ੍ਰਵੀਨ ਹੋ, ਓਨਾ ਹੀ ਖਤਰਨਾਕ ਹੋ। ਇਹ ਹੀਨ ਕਿਰਿਆ ਹੈ, ਇਹਦੇ ਨਾਲ ਕੁਝ ਨਹੀਂ ਬਣਦਾ। ਇਹਦੇ ਨਾਲ ਬਣੇ ਤਾਂ ਫੌਜਾਂ ਦੀ ਲੋੜ ਹੀ ਨਹੀਂ ਹੈ। ਰਾਜੇ ਇਹਨਾਂ ਨੂੰ ਰੱਖ ਲੈਣ ਜੰਤਰ ਮੰਤਰ ਵਾਲਿਆਂ ਨੂੰ, ਫੌਜਾਂ ਦੇ ਕੀ ਕਰਾਉਣਾ? ਇੰਨਾ ਖਰਚਾ ਕਰਦੇ ਨੇ ਅਸਲੇ ਤੇ, ਇੰਨਾ ਮਤਲਬ ਹਥਿਆਰ, ਗੱਡੀਆਂ, ਮਤਲਬ ਹਵਾਈ ਜਹਾਜ਼, ਸਮੁੰਦਰੀ ਜਹਾਜ਼ ਰੱਖੇ ਨੇ, ਟੈਂਕ, ਤੋਪਾਂ, ਕੀ ਲੋੜ ਹੈ ਰੱਖਣ ਦੀ? ਉਹ ਵੀ ਸੱਚੇ ਨੇ, ਗੌਰਮੈਂਟ ਵੀ ਕੁਝ ਨਹੀਂ ਕਹਿੰਦੀ, ਗੌਰਮੈਂਟ ਕੁਝ ਕਹਿੰਦੀ ਨਹੀਂ। ਜੇ ਗੌਰਮੈਂਟ ਨਹੀਂ ਕੁਝ ਕਹਿੰਦੀ, ਰਾਜਾ ਹੀ ਨਹੀਂ ਕੁਝ ਕਹਿੰਦਾ, ਤੇ ਫਿਰ ਉਹਨਾਂ ਦਾ ਤਾਂ ਹੌਸਲੇ 'ਚ ਨੇ। ਉਹ ਤਾਂ ਅਸਲ 'ਚ ਗੌਰਮੈਂਟ ਦੇ ਢਿੱਲ ਦਾ ਗੰਦ ਪਾਇਆ ਹੋਇਆ। ਜਿਹੜੇ ਹੁੰਦੇ ਨੇ ਅਵਤਾਰ, ਉਸ ਜ਼ਮਾਨੇ ਦੇ ਵਿੱਚ ਇਹ ਸਿਰੇ ਨਹੀਂ ਪਤਾ ਹੀ ਨਹੀਂ ਹੁੰਦਾ, ਜੰਮਦੇ ਹੀ ਨਹੀਂ, ਜਿਵੇਂ ਸਪਰੇਅ ਕਰ ਦਿੰਦੇ ਆ ਨਾ, ਉਹ ਨਦੀਨ ਜੰਮਦੀ ਹੋਈ ਨਹੀਂ, ਬੀਜ ਚਾਹੇ ਹੋਵੇ, ਬੀਜ ਪਿਆ ਹੋਵੇ ਘਾਹ ਫੂਸ ਦਾ ਧਰਤੀ 'ਚ, ਜੇ ਸਪਰੇਅ ਕਰਦੀ ਉਹ ਜੰਮਦਾ ਹੀ ਨਹੀਂ। ਜਾਂ ਨਾਮ ਦੀ ਸਪਰੇਅ ਹੁੰਦੀ ਰਹਿੰਦੀ ਹੈ, ਜੰਮਦੇ ਹੀ ਨਹੀਂ, ਪਏ ਹੀ ਰਹਿੰਦੇ ਨੇ ਵਿੱਚ। ਜੇ ਜੰਮਦੇ ਨੇ, ਜੰਮਦੇ ਹੀ ਮਰ ਜਾਂਦੇ ਨੇ। ਮੂੰਹ ਖੋਲਦੇ ਨੇ, ਦੂਆ ਜਦੇ ਜਵਾਬ ਦਿੰਦਾ, ਜਵਾਕ ਵੀ ਜਵਾਬ ਦਿੰਦਾ, ਜੰਮਦੇ ਹੀ ਮਰ ਜਾਂਦੇ ਨੇ। ਹੁਣ ਨਵੇਂ ਸੰਤ ਕਿਉਂ ਨਹੀਂ ਪੈਦਾ ਹੁੰਦੇ? ਜੰਮਦੇ ਹੀ ਮਰਿਆ ਕਰਨਗੇ। ਜਵਾਕ ਵੀ ਜਾਣਦੇ ਨੇ ਇਹ ਫਰੇਬ ਨੂੰ ਇਹਨਾਂ ਦੇ ਨੂੰ। ਜਵਾਕਾਂ ਨੇ ਜਵਾਬ ਦੇ ਦੇਣਾ, ਛੋਟੇ ਛੋਟਿਆਂ ਨੇ, ਜੰਮਦੇ ਹੀ ਮਰ ਜਾਣਗੇ, ਮੂੰਹ ਖੋਲਣ ਜੋਗੇ ਹੀ ਨਹੀਂ। ਜਦ ਬੀਜ ਜੰਮਦਾ ਤਾਂ ਮੂੰਹ ਖੋਲਦਾ, ਉਹ ਉਹ ਛਿਲਕਾ ਫਟਦਾ, ਮੂੰਹ ਖੋਲਣਾ ਹੀ ਹੈ। ਉਹ ਉਹ ਬੋਲਣ ਨੂੰ ਮੂੰਹ ਖੋਲਦਾ, ਖੋਲਦਾ ਹੀ ਬੰਦ ਹੋ ਜਾਂਦਾ। ਉਹ ਤੇ ਸਪਰੇਅ ਹੁੰਦੀ ਹੈ ਨਾਮ ਦੀ, ਜਿਵੇਂ ਦਵਾਈਆਂ ਦੀ ਸਪਰੇਅ ਹੈ। ਨਾਮ ਜ਼ਹਿਰ ਹੈ ਉਹਦੇ ਵਾਸਤੇ, ਉਹਦੇ ਵਾਸਤੇ ਨਾਮ ਜ਼ਹਿਰ ਹੈ। ਅੰਮ੍ਰਿਤ ਅੰਮ੍ਰਿਤ ਬਿਖ ਬਣਦੀ ਹੈ ਨਾ, ਅੰਮ੍ਰਿਤ ਬਿਖ ਉਹਦੇ ਵਾਸਤੇ ਅੰਮ੍ਰਿਤ ਬਿਖ ਹੈ, ਬੁਰਾਈ ਵਾਸਤੇ, ਬੁਰਾਈ ਵਾਸਤੇ ਅੰਮ੍ਰਿਤ ਵੀ ਬਿਖ ਹੈ। ਕਿਉਂ? ਉਹਨੇ ਵਿਖਿਆ ਨੂੰ ਅੰਮ੍ਰਿਤ ਕਰਕੇ ਪ੍ਰਚਾਰ ਕਰਨਾ, ਉਲਟਾ ਉਹ ਨਾਮ ਤੇ। ਇਹ ਹੀਨ ਕਿਰਿਆ ਨਾਮ ਤੇ ਵਿਰੋਧੀ ਕਿਰਿਆ। ਇਹ ਅਧਿਕ ਪ੍ਰਵੀਨ ਉਹ ਕਹਿੰਦੇ ਮੇਰੇ ਚ ਕਰਾਮਾਤ ਹੈ, ਪਰਮੇਸ਼ਰ ਦੇ ਸ਼ਰੀਕ ਬਣਿਆ ਖੜਿਆ, ਉਹ ਬਣੀ ਖੜੀ ਹੈ।
ਤਿੰਨ ਮੈਂ ਅਧਿਕ ਪ੍ਰਵੀਨ
ਕਰਾਮਾਤ ਤਾਂ ਹੁੰਦੀ ਉਹ ਨਹੀਂ, ਪਿੱਛੇ ਗਾਹਾਂ ਪੜ੍ਹ ਲੈਣੀ ਹੈ, ਕਰਾਮਾਤ ਤਾਂ ਹੁੰਦੀ ਉਹ ਨਹੀਂ। ਪਰ ਉਹ ਕਹਿੰਦੇ ਕਰਾਮਾਤ ਹੁੰਦੀ ਹੈ। ਜਿਹੜੇ ਕਹਿੰਦੇ ਨੇ ਕਰਾਮਾਤ ਹੁੰਦੀ ਹੈ, ਉਹ ਗੁਰਮਤਿ ਤੋਂ ਖਿਲਾਫ ਨੇ। ਕਰਾਮਾਤਾਂ ਦਾ ਭਰਿਆ ਪਿਆ ਸਿੱਖ ਆਪਣਾ ਵੀ
ਸਿੱਖ ਇਤਿਹਾਸ ਨੂੰ
ਸਿੱਖ ਇਤਿਹਾਸ। ਉਹ ਕਿਹਨੇ ਭਰਿਆ? ਆਦਿਕ ਪ੍ਰਵੀਨ ਵਾਲਿਆਂ ਨੇ ਭਰਿਆ। ਉਸੇ ਨੇ ਸੰਤ ਪੈਦਾ ਕੀਤੇ ਨੇ, ਉਸ ਨੇ ਦੁੱਖ ਭੰਜਣੀ ਬੇਰੀ ਵਾਲੀ ਕਹਾਣੀ ਪੈਦਾ ਕੀਤੀ ਹੈ, ਉਹਨੇ ਸਭ ਕੁਝ ਪੈਦਾ ਕੀਤਾ। ਅਧਿਕ ਪ੍ਰਵੀਨ ਸੀ ਜਿਹੜੇ, ਇਹ ਉਹਦੀ ਹੈ ਉਪਜ। ਹੁਣ ਤਾਈਂ ਵਧੇ ਫੁੱਲੇ ਕਿਉਂ ਨੇ? ਕਿ ਨਾਮ ਤਾਂ ਹੈ ਨਹੀਂ। ਜੇ ਨਾਮ ਨਹੀਂ ਤਾਂ ਵਧਣਾ ਫੁੱਲਣਾ ਹੀ ਹੈ।
ਆ ਸਪਰੇਅ ਤੋਂ ਬਣਾ
ਸਪਰੇ ਸਪਰੇ ਹੈ ਨਹੀਂ, ਦਵਾਈ ਹੈ ਨਹੀਂ, ਗੁੱਡਦਾ ਵੀ ਨਹੀਂ ਕੋਈ, ਉਹ ਗੁੱਡੇ ਦਾ ਉਹ ਗੁੱਡਣ ਵਾਲਾ ਵੀ ਕੋਈ ਨਹੀਂ ਨਾ।
ਹਾਂ
ਤਾਂ ਫਿਰ ਤਾਂ ਫਸਲ ਛੱਡੋ, ਜਿੱਥੇ ਫਸਲ ਨਹੀਂ ਨਾ ਹੁੰਦੀ ਫਿਰ ਇਸੇ ਦੇ ਪੱਠੇ ਪੈਂਦੇ ਨੇ ਲੋਕਾਂ ਨੂੰ। ਜਿਹੜਾ ਹੈ ਸੰਤਾਂ ਦੇ ਪੱਠੇ ਨੇ, ਇਹ ਖਾ ਕੇ ਗੁਜ਼ਾਰਾ ਕਰਦੇ ਨੇ ਫਿਰ ਡੰਗਰ। ਡੰਗਰ ਇਹ ਨੇ, ਉਹ ਆਦਮੀ ਤਾਂ ਹੈ ਨਹੀਂ। ਆਦਮੀ ਵਾਲਾ ਤਾਂ ਨਹੀਂ ਉੱਥੇ ਹੁੰਦਾ ਅੰਨ ਪੈਦਾ। ਪਸ਼ੂਆਂ ਵਾਲੇ ਪੱਠੇ ਜ਼ਰੂਰ ਵਾਧੂ ਹੋ ਜਾਂਦੇ ਨੇ। ਜੇ ਆਪਾਂ ਗੁੱਡੀਏ ਨਾ ਫਸਲ ਨੂੰ, ਉੱਥੇ ਫਿਰ ਪੱਠੇ ਹੋਏ ਜਾਣੇ ਨੇ, ਪਸ਼ੂਆਂ ਵਾਲਾ ਚਾਰਾ ਹੋ ਜਾਂਦਾ। ਪਸ਼ੂਆਂ ਵਾਲਾ ਚਾਰਾ ਇਹ ਜੋ ਪ੍ਰਚਾਰ ਹੈ ਸਾਡਾ ਅੱਜ, ਪਸ਼ੂਆਂ ਵਾਲਾ ਚਾਰਾ ਹੈ, ਬੰਦਿਆਂ ਵਾਲਾ ਚਾਰਾ ਨਹੀਂ ਹੈ। ਬੰਦਿਆਂ ਨੂੰ ਤਾਂ ਨਾਮ ਚਾਹੀਦਾ।
ਪਸ਼ੂਆਂ 'ਚ ਕੀ ਹੈ? ਪਸ਼ੂਆਂ 'ਚ ਹਉਮੈ, ਹਉਮੈ ਵਾਲੇ ਪੱਠੇ ਤਾਂ ਪੈਦਾ ਹੁੰਦੇ ਨੇ ਵਾਧੂ। ਇਹ ਹਉਮੈ ਵਾਲੇ ਪੱਠਿਆਂ ਦੀ ਗੱਲ ਹੈ। ਨਾਮ ਹੈ ਜਿਹੜਾ ਉਹ ਹਉਮੈ ਦੇ ਪੱਠਿਆਂ ਤੋਂ ਖਿਲਾਫ ਹੈ। ਉਹ ਕਹਿੰਦਾ ਦੁਨੀਆ ਕੀਆਂ ਵਡਿਆਈਆਂ ਅੱਗੀ ਸੇਤੀ ਜਾਲ, ਅੱਗ ਬਰਸਾ ਦਿੰਦਾ ਉੱਤੇ ਦੁਨੀਆ ਦੀਆਂ ਵਡਿਆਈਆਂ ਦੇ ਅੱਗੀ ਸੇਤੀ ਜਾਲ। ਜਿਹੜੀਆਂ ਵਡਿਆਈ ਦੀ ਇੱਛਾ ਉੱਠਦੀ ਹੈ ਉਹ ਤੇ ਅੱਗ ਬਰਸਾ ਦਿੰਦਾ ਹੈ ਇਹ ਨਾਮ। ਜੇ ਅੱਗ ਬਰਸੂਗੀ ਉੱਤੇ, ਉਹ ਦਵਾਈ ਚ ਅੱਗੇ ਹੈ ਤਾਂ ਹੀ ਜਾਲ ਦਿੰਦੀ ਹੈ। ਬਾਥੂ ਦੇਖਿਆ ਸਰ ਸੜ ਦਿੰਦਾ, ਜਾਂ ਟੂ ਫੋਰ ਡੀ ਦਾ ਹੁੰਦਾ ਸਪਰੇ, ਦੂਏ ਦਿਨ ਬਾਥੂ ਹੈ ਨਹੀਂ, ਸਭ ਗੋਲ ਪੱਤਿਆਂ ਵਾਲੇ ਨੂੰ ਮਾਰ ਦਿੰਦਾ। ਇਹ ਗੋਲ ਪੱਗਾਂ ਵਾਲੇ, ਗੋਲ ਪੱਤਿਆਂ ਵਾਲੇ ਸਭ ਗਰਦਨਾਂ ਸੜ ਦਿੰਦੇ ਨੇ ਇਹ ਜੇ ਸਪਰੇ ਹੁੰਦੀ ਹੈ। ਕੋਈ ਪਖੰਡ ਜੋ ਹੈ, ਬਚੂਗਾ ਕੌਣ? ਜੋ ਗੁਰ ਮਿਲ ਉੱਚ ਦਮਾਲੜਾ।
ਜੋ ਗੁਰ ਮਿਲ ਉੱਚ ਦਮਾਲੜਾ,
ਜਿਨ੍ਹਾਂ ਨੂੰ ਗਿਆਨ ਮਿਲਿਆ, ਜਿਨ੍ਹਾਂ ਦਾ ਦੋ ਮਾਲੜਾ ਉੱਚਾ, ਦਮਾਲੜਾ ਹੁੰਦਾ, ਸਾਫਾ ਨਹੀਂ ਹੁੰਦਾ ਦਮਾਲੜਾ। ਦੋ ਇੱਕ ਹੋਏ ਨੇ ਚਿੱਤਰ ਮਨ, ਉਹ ਉੱਚੀ ਅਵਸਥਾ ਚ ਮਨ ਉਹਨਾਂ ਦਾ, ਥੱਲੇ ਨਹੀਂ ਹੈ, ਧਰਤੀ ਤੇ ਨਹੀਂ ਲੱਗਿਆ ਹੋਇਆ, ਧਰਤੀ ਨਾਲ ਨਹੀਂ ਜੁੜਿਆ ਹੋਇਆ।
ਗੁਰ ਮਿਲ ਉੱਚ।
ਹਾਂ, ਗੋਲ ਮਿਲ ਉੱਚ ਦਮਾਲੜਾ। ਹਾਂਜੀ,
ਸ੍ਰੀ ਅਨੁਰਾਗਮਤੀ ਕੁੰਵਰੀ ਲੋਕ ਬਖਾਨੇ ਤਾਹੇ।
ਇਹ ਕੂਰੀ ਇਹਦਾ ਨਾਮ ਹੈ ਹੁਣ, ਜਿਹੜਾ ਅਸੀਂ ਕੌਰ ਬਣੇ ਨਾ, ਕੌਰ ਕੂਰੀ, ਇਹਦਾ ਵੀ ਨਾਮ ਕੂਰੀ ਹੈ, ਇਹ ਵੀ ਕੌਰ ਹੈ।
ਸ੍ਰੀ ਅਨੁਰਾਗਮਤੀ, ਹਾਂ,
ਕੌਰ ਕਿਤੇ ਅਸੀਂ ਬਣਾਇਆ। ਇੱਜ਼ਤ ਦਾ ਲਫ਼ਜ਼ ਹੈ ਕੂਰੀ, ਕਿਉਂਕਿ ਕਰਾਮਾਤ ਜੋ ਜਾਣਦੀ ਹੈ। ਕੁਮਾਰੀ ਜਿਹੜਾ ਲਫ਼ਜ਼ ਲੱਗਦਾ ਨਾ, ਇੱਜ਼ਤ ਦਾ ਲੱਗਦਾ। ਰਾਜਕੁਮਾਰੀ ਇੱਜ਼ਤ ਦਾ, ਰਾਜੇ ਦੀ ਲੜਕੀ ਰਾਜ ਕੰਨਿਆ ਵੀ ਕਹਿ ਦਿੰਦੇ ਨੇ। ਕੂਰੀ ਕਹਿੰਦੇ ਨੇ ਇੱਜ਼ਤ ਨਾਲ ਲੋਕ ਵੀ ਇਹ ਗੁਰੂ ਦੇ ਸੈਂਸ ਵਿੱਚ ਵੀ ਸ਼ਕਤੀਆਂ ਨੇ, ਕਿਉਂਕਿ
ਸ੍ਰੀ ਅਨੁਰਾਗਮਤੀ ਕੁੰਵਰੀ ਲੋਕ ਸ਼੍ਰੀ ਸ਼੍ਰੀ ਅਨੁਰਾਗਮਤੀ
ਅਨੁਰਾਗਮਤੀ ਹੈ, ਸ੍ਰੀ ਅਨੁਰਾਗਮਤੀ। ਹਾਂ, ਅਨੁਰਾਗ ਕੀ ਹੁੰਦਾ? ਰਾਗ ਬੈਰਾਗ ਅਨੁਰਾਗ। ਅਨੁਰਾਗੀ ਭਗਤ ਨੇ ਅਸਲ 'ਚ, ਬੈਰਾਗੀ ਤਾਂ ਸੰਤੋਖੀ ਆ, ਜੋ ਮਨ ਬੈਰਾਗ ਪਿਆ ਛੱਡਿਆ ਉਹਨੇ, ਮਾਇਆ ਦੀ ਭੁੱਖ ਛੱਡੀ ਹੈ।
ਅਨੁਰਾਗ ਹੈ ਜਿਹੜਾ ਨਾਮ ਦਾ ਅਨੁਸਾਰ ਹੀ ਚੱਲਦਾ, ਪਰ ਉਹ ਅਨੁਰਾਗਮਤੀ ਕਹਿਣ ਲੱਗੇ ਉਹਨੂੰ। ਉਹ ਕਹਿੰਦੀ ਮੈਂ ਤਾਂ ਕੁਦਰਤ ਦੇ ਨਾਲ ਚੱਲਦੀ ਹਾਂ, ਤਾਂ ਸ਼ਕਤੀਆਂ ਨੇ ਮੇਰੇ 'ਚ, ਭਗਤ ਬਣੀ ਹੋਈ ਹੈ ਨਾ। ਸ਼੍ਰੀ ਅਨੁਰਾਗਮਤੀ ਕਹਿੰਦੇ ਨੇ ਉਹਨੂੰ, ਜਿਹਦੀ ਕਿਰਿਆ ਕੀ ਹੈ?
ਹੀਨ।
ਕੂਰ ਕਿਰਿਆ ਹੈ। ਕੂਰ ਕਿਰਿਆ ਉਰਜਿਓ ਸਭ ਹੀ ਜੱਗ।
ਸਭ ਹੀ ਜਗ,
ਆ ਜੱਗ ਉਲਝ ਗਿਆ ਕੂਰ ਕਿਰਿਆ ਦੇ ਵਿੱਚ, ਸ਼੍ਰੀ ਅਨੁਰਾਗਵਤੀ ਨਾਂ ਰੱਖ ਲਿਆ। ਜੱਗ ਭਾਵੇਂ ਤਾਂ ਠੀਕ ਹੈ ਕਿਰਿਆ, ਜੱਗ ਇਸੇ ਨੂੰ ਅਨੁਰਾਗਮਤੀ ਸਮਝਦਾ, ਅਨੁਰਾਗ ਕਿਰਿਆ ਸਮਝਦਾ, ਪਰ ਕਿਰਿਆ ਅਨੁਰਾਗ ਨਹੀਂ ਹੈ, ਹੁਕਮ ਅਨੁਸਾਰ ਨਹੀਂ ਹੈ, ਕਿਰਿਆ ਵਿਪਰੀਤ ਹੈ। ਇਹ ਕਿਰਿਆ ਵਿਰੋਧ ਹੈ ਹੁਕਮ ਦਾ, ਹੁਕਮ ਦਾ ਵਿਰੋਧ ਕਰ ਰਹੀ ਹੈ। ਹਾਂ,
ਸੁਰੀ
ਹੁਣ ਇੱਥੇ ਪਹਿਲੀਆਂ ਦੋ ਪੰਕਤੀਆਂ ਦੇ ਵਿੱਚ ਹੀ ਇੱਕ ਬੜਾ ਭਾਰੀ ਸਵਾਲ ਖੜਾ ਕਰਤਾ ਦੁਨੀਆ ਦਾ, ਔਰ ਦੁਨੀਆ ਕੀ ਹੈ, ਪਖੰਡਵਾਦ ਦੇ ਕਿਵੇਂ ਮਗਰ ਲੱਗ ਜਾਂਦੀ ਹੈ। ਪਖੰਡਵਾਦ ਨੂੰ ਤਾਂ ਦੁਨੀਆ ਆਪ ਸਰਟੀਫਾਈ ਕਰਦੀ ਹੈ ਸ੍ਰੀ ਅਨੁਰਾਗਮਤੀ ਕਹਿ ਕੇ।
ਸ੍ਰੀ ਅਮਰਨਾਥ ਲੋਕ ਬਖਾਨੇ ਦਾ ਹੈ, ਲੋਕ ਬਖਾਨੇ ਉਲਝਿਓ ਸਭ ਹੀ ਜਗ।
ਲੋਕ ਕਹਿੰਦੇ ਨੇ ਆ ਕੀ ਹੈ ਰਾੜਾ ਸਾਹਿਬ ਟੱਕੀ ਸਾਹਿਬ ਕਿਹਨੇ ਰੱਖਿਆ ਨਾ? ਲੋਕਾਂ ਨੇ। ਉਹਨਾਂ ਨੇ ਬੋਲ ਲਾ ਤੇ ਲੋਕਾਂ ਨੇ ਮੰਨ ਲਿਆ। ਇਹ ਕੀ ਹੈ? ਇਹ ਲੋਕਾਂ ਦੀ ਮਨੋਦਸ਼ਾ,
ਹੂੰ
ਜਿਹੜੇ ਆਪਣੇ ਆਪ ਨੂੰ ਸਿੱਖ ਮੰਨਦੇ ਨੇ। ਉਹ ਜਿਹੇ ਨੇ ਅਨੁਰਾਗਮਤੀ ਇਹਨੂੰ ਕਿਹਾ। ਜੇ ਇਹ ਚਰਿੱਤਰ ਪੜ੍ਹੇ ਹੁੰਦੇ ਪੈਦਾ ਹੀ ਨਹੀਂ ਸੀ ਹੁੰਦੇ ਸੰਤ, ਜੰਮਦੇ ਹੀ ਨਹੀਂ ਸੀ ਇਹ।
ਰਾਣੀ
ਪਰ ਜਿਨ੍ਹਾਂ ਨੇ ਠੱਗੀਆਂ ਚਲਾਉਣੀਆਂ ਨੇ ਉਹ ਤਾਂ ਚਰਿੱਤਰਾਂ ਦੇ ਖਿਲਾਫ ਨੇ ਹੋਣਗੇ। ਜਿਨ੍ਹਾਂ ਨੇ ਕਰਾਮਾਤਾਂ ਦੀ ਗੱਲ ਕਰਨੀ ਹੈ, ਪਖੰਡਵਾਦ ਪਿਛਲਾ ਜੋ ਹਿੰਦੂ ਮਤ ਹੈ ਉਹ ਉਹਦੇ ਤੇ ਪਹਿਰਾ ਦਵਾਉਣਾ ਜਾਂ ਦੇਣਾ ਕਿਸੇ ਨਾ ਕਿਸੇ ਤਰੀਕੇ ਨਾਲ, ਗੁਰਮਤਿ ਦੀ ਗੱਡੀ ਨੂੰ ਲੀਹੋਂ ਲਾਹ ਕੇ ਦੂਏ ਪਾਸੇ ਬਣਾਉਣਾ, ਉਹ ਚਰਿੱਤਰਾਂ ਦੇ ਖਿਲਾਫ ਨੇ, ਕਰਾਮਾਤਾਂ ਦੇ ਖਿਲਾਫ ਹੈ।
ਜੰਤਰ ਮੰਤਰ
ਜ਼ਿਆਦਾ ਪ੍ਰੋਬਲਮ ਕਿੱਥੇ ਆਈ ਆ? ਭਾਈ ਗੁਰਦਾਸ ਦੀਆਂ ਵਾਰਾਂ ਦੇ ਖਿਲਾਫ ਹੈ, ਔਰ ਜਿਹੜਾ ਇਤਿਹਾਸ ਰਚਿਆ ਉਹਦੇ ਖਿਲਾਫ ਹੈ। ਇਤਿਹਾਸ ਦੀ ਲੋੜ ਨਹੀਂ ਰਹਿੰਦੀ ਸੀ। ਜੋ ਇਤਿਹਾਸ ਰਚਿਆ ਸੂਰਜ ਪ੍ਰਕਾਸ਼ ਹੈ ਜੋ ਵੀ ਕੁਛ, ਉਹ ਰਚਿਆ ਹੀ ਤਾਂ ਇਹਨੂੰ ਖੁੱਡੇ ਲਾਉਣ ਲਾਉਣ ਵਾਸਤੇ Dasam Granth ਨੂੰ ਉਹਦੀ ਇਹਦੀ ਜਗ੍ਹਾ ਉਹਨੂੰ ਦਵਾਤੀ।
Dasam Granth ਵਿੱਚ
ਸਿੱਖੀ ਦੀ ਗੱਲ ਸਵੇਰੇ ਜੇ ਮਾੜੀ ਮੋਟੀ ਗੱਲ ਵੀ ਹੁੰਦੀ ਹੈ, ਸ਼ਾਮ ਨੂੰ ਲਾਹ ਦਿੰਦਾ ਉਹ ਅਸਰ। ਸਾਖੀਆਂ ਲੋਕ ਕਹਿੰਦੇ ਨੇ ਸੁਣਾਓ, ਇਹਦੀ ਗੱਲ ਨਾ ਕਰੋ। ਜਿਹੜੇ ਰੋਜ਼ ਗੁਰਦੁਆਰੇ ਜਾਣੇ ਵਾਲੇ ਨੇ ਉਹ ਸਾਖੀਆਂ ਸੁਣਦੇ ਹੀ ਨੇ ਬਸ, ਕਿਉਂਕਿ ਉਹ ਬੁੱਧੀ ਦੀ ਲੋੜ ਨਹੀਂ, ਅਕਲ ਦੀ ਲੋੜ ਨਹੀਂ ਸਾਖੀ ਨੂੰ ਸਮਝਣ ਵਾਸਤੇ। ਅਕਲ ਤੇ ਉਹ ਕੰਮ ਨਹੀਂ ਲੈਂਦੇ, ਉਹ ਨੇ ਇੱਕ ਦੋ ਪਰਸੈਂਟ ਕੰਮ ਲੈਣ ਵਾਲੇ ਅਕਲ ਤੇ ਹੋ ਜਾਂਦੇ ਨੇ ਗੁਰਦੁਆਰੇ, ਸਾਖੀ ਸੁਣ ਕੇ ਘਰ ਨੂੰ ਆ ਜਾਂਦੇ ਨੇ। ਗ੍ਰੰਥੀ ਨੂੰ ਵੀ ਸੌਖਾ, ਉਹਨੂੰ ਲੋੜ ਹੀ ਨਹੀਂ ਗੁਰਬਾਣੀ ਪੜ੍ਹਨ ਦੀ ਔਰ ਸਮਝਣ ਦੀ, ਉਹਨੂੰ ਲੋੜ ਕੀ ਹੈ? ਗੁਰਦੁਆਰੇ ਵਾਲਿਆਂ ਨੂੰ ਸਿਰਫ ਗੋਲਕ ਚਾਹੀਦੀ ਹੈ। ਉਸ ਉਹ ਐਸਾ ਪ੍ਰਚਾਰ ਆ ਜਿਹਦੇ ਨਾਲ ਸ਼ਰਧਾਵਾਨ ਹੋ ਕੇ ਗੁਰਦੁਆਰੇ ਨੂੰ ਕੁਛ ਨਾ ਕੁਛ ਜ਼ਰੂਰ ਲੈ ਕੇ ਆਉਣ, ਖਾਲੀ ਹੱਥ ਨਾ ਆਉਣ, ਉਹ ਇਹੋ ਜਿਹਾ ਪ੍ਰਚਾਰ ਹੈ। ਉਹ ਦੋਏ ਰਾਜੀ ਨੇ, ਉਧਰ ਤਾਂ ਮੂਰਖ ਰਾਜੀ ਨੇ, ਉਹਨਾਂ ਦੇ ਮਤਲਬ ਦੀ ਗੱਲ ਜੋ ਚਾਹੁੰਦੇ ਨੇ ਉਹੋ ਜਿਹਾ ਪ੍ਰਚਾਰ ਹੁੰਦਾ। ਉਧਰ ਗੁਰਦੁਆਰੇ ਵਾਲੇ ਰਾਜੀ ਜੋ ਚਾਹੁੰਦਾ ਉਹ ਲੈ ਕੇ ਆਉਂਦੇ ਨੇ, ਉਹਨਾਂ ਦਾ ਦੋਹਾਂ ਦਾ ਐਨ ਸੈੱਟ ਨੇ। ਪਰੇਸ਼ਾਨ ਕੌਣ ਨੇ? ਪਰੇਸ਼ਾਨ ਉਹ ਨੇ ਜਿਹਨਾਂ ਨੂੰ ਕੋਈ ਚਾਹੀਦਾ ਸੀ ਗੁਰਮਤਿ, ਉਹਨਾਂ ਨੂੰ ਮਿਲਦਾ ਨਹੀਂ। ਜੋ ਆਸ ਸੀ ਗੁਰਦੁਆਰਿਆਂ ਤੇ ਉਹ ਪੂਰੀ ਨਹੀਂ ਜਿਹਨਾਂ ਦੀ ਹੋ ਰਹੀ, ਉਹ ਪਰੇਸ਼ਾਨ ਨੇ। ਜਵਾਕਾਂ ਨੂੰ ਉਹ ਨਹੀਂ ਮਿਲ ਰਿਹਾ ਜੋ ਮਿਲਣਾ ਚਾਹੀਦਾ ਸੀ, ਜਵਾਕ ਸਿੱਖੀ ਤੋਂ ਮੁਨਕਰ ਹੋ ਗਏ। ਐ ਜੀ ਸਿੱਖੀ ਨਹੀਂ ਚਾਹੁੰਦੇ ਜਵਾਕ ਜਿਹੇ ਇਹ ਨੇ, ਉਹ ਨਹੀਂ ਚਾਹੁੰਦੇ, ਉਹਨਾਂ ਨੇ ਬਦਨਾਮ ਥੋੜ੍ਹੀ ਹੋਣਾ। ਹਾਂਜੀ,
ਸੁਰੀ ਆਸੁਰੀ ਕਿਨਰਨੀ ਰੀਝ ਰਹਿਤ ਲਖਵਾਹੀ।
ਦੇਖੋ ਸੁਰੀ ਆਸੁਰੀ ਔਰ ਕਿੰਨਰੀ ਤਿੰਨੇ ਹੀ ਕੈਟਾਗਰੀਆਂ ਨੇ, ਇਹੀ ਰਹਿਣੀਆਂ ਨੇ। ਕੁਛ ਲੋਕ ਗੁਰਦੁਆਰੇ ਜਾਂਦੇ ਨੇ ਸ਼ਰਧਾ ਵਸ਼ ਹੋ ਕੇ ਐਵੇਂ ਹੀ। ਕੁਛ ਲੋਕ ਉਹ ਨੇ ਜਿਹਨਾਂ ਧਰਮ ਨੂੰ ਧੰਦਾ ਬਣਾਇਆ ਹੋਇਆ, ਕਿੰਨਰ ਨੇ। ਕਿੰਨਰ ਕੌਣ ਨੇ? ਜਿਨ੍ਹਾਂ ਦਾ ਧਰਮ ਧੰਦਾ, ਉਹ ਰਾਗੀ ਗਾਉਣ ਵਾਲੇ, ਵਜਾਉਣ ਵਾਲੇ, ਕੀਰਤਨ ਕਰਨ ਵਾਲੇ, ਮੁਖਵਾਕ ਲੈਣੇ ਵਾਲੇ, ਕਥਾਵਾਚਕ, ਇਹ ਸਭ ਕਿੰਨਰ ਨੇ। ਧਰਮ ਪ੍ਰਚਾਰ ਇਹੀ ਕਰਦੇ ਹੁੰਦੇ ਨੇ। ਇੱਕ ਉਹਨਾਂ ਦੀ ਗੱਲ ਸੁਣਦੇ ਹੁੰਦੇ ਨੇ ਪਖੰਡਬਾਜ਼ ਵਾਲੀ, ਇੱਕ ਉਹਨਾਂ ਤੇ ਟਿੱਪਣੀ ਕਰਦੇ। ਗੁਰਦੁਆਰੇ ਜਾਂਦੇ ਉਹ ਕਹਿੰਦੇ ਛੱਡੋ ਬਕਵਾਸ ਕਰਦੇ ਨੇ ਇਹ, ਇਹ ਕੋਈ ਗੁਰਦੁਆਰੇ ਗੁਰੂ ਦੀ ਗੱਲ ਹੈ ਕੋਈ। ਉਹਨਾਂ ਨੂੰ ਮਾੜਾ ਮੋਟਾ ਗੱਲਾਂ ਦਾ ਗਿਆਨ ਹੁੰਦਾ, ਕਿਉਂਕਿ ਗੁਰਮਤਿ ਦੇ ਇਤਿਹਾਸ ਨਾਲ ਵੀ ਮੇਲ ਨਹੀਂ ਖਾਂਦੀਆਂ ਗੱਲਾਂ, ਜਿੰਨੀ ਕੁ ਗੁਰਬਾਣੀ ਸਮਝ ਆਉਂਦੀ ਹੈ ਉਹਦੇ ਨਾਲ ਵੀ ਮੇਲ ਨਹੀਂ ਖਾਂਦੀਆਂ ਗੱਲਾਂ। ਉਹ ਸਮਝਦਾਰ ਹੁੰਦੇ, ਜਿੰਨੀ ਗੱਲ ਗੁਰਬਾਣੀ ਦੀ ਉਹ ਸਮਝਦੇ ਨੇ ਪੜ੍ਹ ਕੇ, ਉਹਦੇ ਹੀ ਖਿਲਾਫ ਹੁੰਦੀ ਹੈ ਸਾਰੀ ਗੱਲ। ਕਮ ਸੇ ਕਮ ਇੰਨੀ ਗੱਲ ਤਾਂ ਜਾਣਦੇ ਨੇ, ਤੂੰ ਮੇਰਾ ਪਿਤਾ ਤੂੰ ਹੈ ਮੇਰਾ ਮਾਤਾ, ਉਹ ਜਦ ਤੂੰ ਮੇਰਾ ਪਿਤਾ ਤੂੰ ਹੈ ਮੇਰਾ ਮਾਤਾ ਗੁਰਬਾਣੀ ਕਹਿੰਦੀ ਹੈ, ਫਿਰ ਗੁਰੂ ਨਾਨਕ ਦਾ ਬਾਪ ਕਿਵੇਂ ਬਣਾਤਾ ਤੁਸੀਂ ਕਾਲੂ ਨੂੰ? ਫਿਰ ਕਾਲੂ ਦਾ ਮਹਿਤਾ ਹੈ ਬਾਪ, ਕਾਲੂ ਬੇਦੀ ਹੈ, ਇਹ ਗੱਲ ਕੀ ਹੈ?
ਨਾਨਕ ਬੇਦੀ ਹੈ,
ਨਾਨਕ ਬੇਦੀ ਹੈ, ਇਹ ਕਿਵੇਂ ਹੋ ਗਿਆ? ਉਹਨਾਂ ਦੇ ਸਵਾਲ ਹੁੰਦੇ ਨੇ, ਇਹ ਜਵਾਬ ਕੋਈ ਦਿੰਦਾ ਨਹੀਂ ਇਹਨਾਂ ਗੱਲਾਂ ਦੇ।
ਇਹ ਅਸੁਰ ਕਹਿੰਦੇ ਨੇ ਉਹਨਾਂ ਨੂੰ,
ਇਹ ਕਹਿੰਦੇ ਨੇ ਉਹ ਅਸੁਰ ਰਾਖਸ਼ ਕਿ ਉਹਦੀ ਗੱਲ ਦਾ ਜਵਾਬ ਇਹਨਾਂ ਕੋਲ ਹੈ ਨਹੀਂ। ਉਹ ਇਹਨਾਂ ਤੋਂ ਸੈਟੀਸਫਾਈ ਨਹੀਂ ਹੁੰਦੇ। ਜਿਹੜੇ ਇਹਨਾਂ ਤੋਂ ਸੈਟੀਸਫਾਈ ਨਹੀਂ ਹੁੰਦੇ ਉਹ ਗੁਰਦੁਆਰਾ ਹੀ ਛੱਡ ਜਾਂਦੇ ਨੇ, ਉਹ ਮੰਦਰ ਹੀ ਛੱਡ ਜਾਂਦੇ ਨੇ, ਉਹ ਧਰਮ ਹੀ ਛੱਡ ਜਾਂਦੇ ਨੇ, ਸਾਈਡ ਤੇ ਰਹਿੰਦੇ ਨੇ। ਇਹਨਾਂ ਦੀ ਆਲੋਚਨਾ, ਇਹਨਾਂ ਨੂੰ ਕਹਿ ਰਹੇ ਨੇ ਮੂਰਖ ਨੇ। ਗੁਰੂ ਨਾਨਕ ਵੀ ਇਹਨਾਂ ਨੂੰ ਮੂਰਖਾਂ ਘੋਰ ਕਹਿ ਰਿਹਾ ਹੈ, ਗੁਰਦੁਆਰੇ ਮੰਦਰਾਂ ਜਾਣ ਵਾਲਿਆਂ ਨੂੰ ਔਰ ਮੰਦਰਾਂ ਦਾ ਪ੍ਰਚਾਰ ਵਾਲਿਆਂ ਨੂੰ ਮੂਰਖਾਂ ਘੋਰ ਕਹਿ ਰਿਹਾ ਹੈ, ਤੇ ਦੂਜਿਆਂ ਨੂੰ ਚੋਰ ਹਰਾਮ ਖੋਰ ਕਹਿ ਰਿਹਾ। ਨਾਨਕ ਕਿਹਨੂੰ ਕਹਿ ਰਿਹਾ? ਅਸੰਖ ਮੂਰਖ ਅੰਧ ਘੋਰ, ਅਸੰਖ ਚੋਰ ਹਰਾਮ ਖੋਰ। ਅਸਲ 'ਚ ਨਾਨਕ ਵੀ ਉਹ ਬੜੇ ਰਾਖਸ਼ ਹੈ। ਉਹ ਨਾਨਕ ਨਾਨਕ ਦੇ ਅਸਲੀ ਚੇਲੇ ਰਾਖਸ਼ ਨੇ। ਰਾਵਣ ਵੀ ਰਾਖਸ਼ ਹੈ, ਉਹ ਵੀ ਚਾਰ ਵੇਦ, ਜੋ ਵੇਦ ਮਤ ਨਾਲ ਲੱਗਿਆ ਹੋਇਆ ਸਾਰੇ ਰਾਖਸ਼ ਨੇ। ਜਿਹਦਾ ਗਿਆਨ ਧਰਮ ਹੈ ਉਹ ਰਾਖਸ਼ ਹੈ
ਇਹਨਾਂ ਅਨੁਸਾਰ।
ਇਹਨਾਂ ਦੀ ਭਾਸ਼ਾ ਨਾਲ। ਉਹ ਤਾਂ ਕਿਸੇ ਨੂੰ ਰਾਖਸ਼ ਕਹਿੰਦੇ ਨਹੀਂ, ਅਸੀਂ ਨਹੀਂ ਕਿਸੇ ਨੂੰ ਰਾਖਸ਼ ਕਹਿੰਦੇ। ਅਸੀਂ ਕਹਿੰਦੇ ਹਾਂ ਮਨਮੁਖ ਜਾਂ ਗੁਰਮੁਖ, ਇਹ ਸਾਖਤ ਸਾਡੇ ਦਾ ਲਫ਼ਜ਼, ਸਾਡਾ ਰਾਖਸ਼ ਲਫ਼ਜ਼ ਹੀ ਨਹੀਂ ਹੈ। ਹੁਣ ਰਾਖਸ਼ ਲਫ਼ਜ਼ ਆਇਆ ਕਿੱਥੋਂ ਹੈ, ਸਵਾਲ ਇਹ ਹੈ। ਰਾਖਸ਼ ਬਾਹਮਣ ਦਾ ਪੈਦਾ ਕੀਤਾ ਹੋਇਆ ਲਫ਼ਜ਼ ਹੈ, ਗੁਰਮਤਿ ਦਾ ਲਫ਼ਜ਼ ਨਹੀਂ ਹੈ ਰਾਖਸ਼। ਗੁਰਮਤਿ ਦਾ ਲਫ਼ਜ਼, ਗੁਰਮਤਿ ਦਾ ਸਾਡਾ ਤਾਂ ਇਹ ਤਾਂ ਸਾਖਤ ਲਫ਼ਜ਼ ਹੈ, ਇਹ ਸੰਤ ਲਫ਼ਜ਼ ਹੈ, ਇਹ ਮਨਮੁਖ ਹੈ, ਗੁਰਮੁਖ ਹੈ। ਮਨਮੁਖ ਸਾਖਤ ਮਰੈ ਸੰਤ ਸਭ ਜੀਵ। ਚਾਹੇ ਸਾਖਤਾਂ ਨੂੰ ਜਿੰਨੇ ਮਰਜ਼ੀ ਮਹਾਂਪੁਰਖ ਮਹਾਂਪੁਰਖ ਕਹਾਉਂਦਾ ਉਹ ਵੀ ਸਾਖਤ ਹੈ। ਜਿਨ੍ਹਾਂ ਨੇ ਕਹਾ ਹੈ, ਕਹਿਣ ਵਾਲੇ ਮੂਰਖਾਂ ਘੋਰ ਸੀ, ਕਹਾਉਣ ਵਾਲਾ ਚੋਰ ਹਰਾਮਖੋਰ ਸੀ। ਕਹਿੰਦੇ ਮਰਾਂ। ਗੁਰੂ ਨਾਨਕ ਕੀ ਕਹਿੰਦੇ? ਜਿਨ੍ਹਾਂ ਨੂੰ ਮਹਾਂਪੁਰਖ ਕਹਿੰਦੇ ਰਹੇ ਹੋ ਤੁਸੀਂ, ਮੂਰਖਾਂ ਘੋਰ ਕਹਿੰਦੇ ਨੇ, ਉਹ ਸਾਖਤ ਸੀ, ਉਹ ਮਰੈ, ਸਾਰੇ ਹੀ ਮਰੇ ਨੇ। ਸੰਤ ਸਭ ਜੀਵ ਜੀਵੈ, ਪ੍ਰੈਜ਼ੈਂਟ ਕੰਟੀਨਿਊਸ ਟੈਂਸ ਹੈ ਜੀਵੈ। ਹੁਣ ਵੀ ਜਿਉਂਦੇ ਨੇ ਉਹ। ਸੱਚਖੰਡ ਸਾਰੇ ਜਿਉਂਦੇ ਹੀ ਨੇ ਭਗਤ ਜਿਹੜੇ ਨੇ। ਕੌਣ ਕਹੇ ਸਤਿਗੁਰ ਮੋਇਓ, ਚੈਲੰਜ ਹੈ। ਇਹ ਗੱਲ ਕੋਈ ਮੈਨੂੰ ਸਮਝਾਵੇ ਗੁਰਦੁਆਰੇ, ਇਹ ਗੱਲ ਕੀ ਹੈ? ਉਹਨਾਂ ਦਾ ਮਤਲਬ ਹੀ ਨਹੀਂ ਸਮਝਾਉਣ ਦਾ। ਇਹ ਆਹ ਗੱਲ ਦਾ ਪ੍ਰਚਾਰ ਮਿਸ਼ਨਰੀ ਕਿਉਂ ਛੱਡ ਗਏ? ਕੀ ਸਿਖਾਉਂਦੇ ਨੇ ਫਿਰ ਇਹ? ਕੀ ਹੈ ਇਹਨਾਂ ਦੇ ਪੱਲੇ? ਇਹ ਤਾਂ ਸਭ ਕੁਝ ਮੁੱਕਰ ਗਏ, ਤਾਂ ਗੁਰਬਾਣੀ ਤੋਂ ਹੀ ਮੁੱਕਰੇ ਖੜੇ ਨੇ, ਗੁਰਬਾਣੀ ਦੀ ਵਿਚਾਰਧਾਰਾ ਤੋਂ ਹੀ ਮੁੱਕਰੇ ਖੜੇ ਨੇ। ਇਹ ਗੱਲ ਨੂੰ ਨਹੀਂ ਮੰਨਦੇ। ਸਾਖਤ ਮਰੈ ਸੰਤ ਸਭ ਜੀਵੇ, ਕਹਿੰਦੇ ਇਹ ਤਾਂ ਗੱਲਾਂ ਨੇ, ਇਹ ਤਾਂ ਹੋ ਹੀ ਨਹੀਂ ਸਕਦਾ, ਸਾਰੇ ਹੀ ਮਰ ਜਾਂਦੇ ਨੇ। ਇਹ ਸਰੀਰ ਕਰਕੇ ਮਰਨ ਨੂੰ ਮਰਨਾ ਮੰਨਦੇ ਨੇ, ਬਾਹਮਣ ਨੇ ਨਿਰੇ ਇਹ ਬਿਲਕੁਲ ਪਿਓਰ।
ਪਿਓਰ ਬਾਹਮਣ ਹੈ ਐ। ਅਸਲ 'ਚ ਇਹਨਾਂ ਨੇ ਬਣਨਾ ਸੀਗਾ ਲੀਡਰ, ਪ੍ਰਚਾਰਕ। ਹੁਣ ਇਹਨਾਂ ਦਾ ਫਿਊਚਰ ਖਤਮ ਹੈ। ਇੱਕ ਹੋਰ ਧਰਮ ਕ੍ਰੀਏਟ ਕਰ ਰਹੇ ਨੇ ਹੁਣ ਅੰਦਰ ਸੁਗ, ਉਹਦੇ ਲੀਡਰ ਬਣਨਗੇ, ਚਾਹੇ ਇਹਨਾਂ ਦੇ ਪੈਰੋਕਾਰ ਥੋੜੇ ਹੀ ਹੋਣ। ਹੌਲੀ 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 ਲਾਈਨ ਕੱਢ ਕੇ ਫੜ ਕੇ ਹੋ ਸਕਦਾ ਬੋਧੀਆਂ ਦੇ ਸ਼ਾਮਲ ਹੋ ਜਾਣ। ਇਹ ਜੋ ਵਿਰੁੱਧ 'ਚ ਖੜਾ ਹੈ ਇਸ ਧਰਮ ਦੇ, ਜਾਣੀ ਜਿਹੜਾ ਚੁਰਾਸੀ ਲੱਖ ਜੂਨ ਨੂੰ ਨਹੀਂ ਮੰਨਦਾ, ਇਹ ਉਹਦਾ ਰੁਖ ਕਰ ਰਹੇ ਨੇ। ਉਹ ਮੁਸਲਮਾਨ ਨਹੀਂ ਮੰਨਦੇ, ਜਾਂ ਤਾਂ ਮੁਸਲਮਾਨਾਂ ਚੋਂ ਤਾਂ ਆਏ ਹੋਏ ਨੇ ਇਹ, ਮੁਸਲਮਾਨਾਂ ਦਾ ਪਿਛੋਕੜ ਹੈ ਇਹਨਾਂ ਦਾ, ਰਸਤੇ ਵੀ ਮੁਸਲਮਾਨ ਵਾਲੇ ਨੇ, ਘਰ 'ਚ ਕਰਦੇ ਨੇ ਰਿਸ਼ਤੇ ਮੁਸਲਮਾਨਾਂ ਵਾਲੇ ਹੀ ਨੇ ਇਹਨਾਂ ਦੇ, ਖਾਣ ਪਾਣ ਸਭ ਕੁਝ ਮੁਸਲਮਾਨਾਂ ਵਾਲਾ।
ਹੂੰ ਰਿਸ਼ਤੇ ਰਿਸ਼ਤੇ
ਜਾਂ ਤਾਂ ਮੁਸਲਮਾਨ ਧਰਮ ਅਡਾਪਟ ਕਰ ਲੈਣ, ਉਹ ਕਰਨਾ ਨਹੀਂ, ਉਹ ਮੁਸ਼ਕਿਲ ਗੱਲ ਹੈ। ਜਾਂ ਫਿਰ ਦੂਜੀ ਗੱਲ ਇਹ ਹੈ, ਦੂਜਾ ਇਹਨਾਂ ਨੂੰ ਕਿਤੇ ਜਗ੍ਹਾ ਨਹੀਂ ਜਾਣਦੀ। ਬੋਧੀ ਵੀ ਬਦਲ ਗਏ ਅੱਜ। ਬੋਧੀ ਤਾਂ ਕਹਿੰਦੇ ਨੇ ਵੀ ਝੂਠ ਕੱਢ ਦਿਓ, ਸਾਰੇ ਧਰਮਾਂ 'ਚ ਆਪਾਂ ਇੱਕ ਹੋ ਜਾਵਾਂਗੇ ਵਰਲਡ ਲੈਵਲ ਤੇ। ਪਹਿਲ ਉਹਨੇ ਕੀਤੀ ਹੈ, ਦਲਾਈ ਲਾਮੇ ਨੇ, ਉਹ ਤਾਂ ਪਹਿਲ ਕੀਤੀ ਹੈ।
ਦਲਾਈ ਲਾਮਾ ਨੇ।
ਤੇ ਈਸਾਈ ਸਾਰੇ ਤਿਆਰ ਨੇ ਝੂਠ ਛੱਡਣ ਨੂੰ। ਮੁਸਲਮਾਨਾਂ 'ਚ ਕੱਟੜਵਾਦੀ ਕੱਟੜਵਾਦੀ ਨੇ, ਇਹ ਗੱਲ ਮੰਨਦੇ, ਦੂਏ ਤੇ ਜਿਹੜੇ ਉਦਾਰਵਾਦੀ ਨੇ ਉਹ ਤਾਂ ਇਹਨਾਂ ਨਾਲ ਵੀ ਨਹੀਂ ਖੜਨਾ ਉਹਨਾਂ ਨੇ, ਝੂਠ ਨਾਲ ਤਾਂ ਉਹ ਵੀ ਨਹੀਂ ਖੜੇ। ਕਿਤੇ ਜਗ੍ਹਾ ਨਹੀਂ ਹੈ ਹੁਣ, ਇਹਨਾਂ ਨੂੰ ਗਿਆਨ ਹੀ ਨਹੀਂ ਹੈ ਅੱਗੇ ਕੀ ਹੋ ਰਿਹਾ। ਇਹ ਤਾਂ ਸਿਰਫ ਬਹੁਤ ਛੋਟੀ ਨੈਰੋ ਸੋਚ ਦੇ ਮਾਲਕ ਨੇ, ਥੋੜਾ ਜਿਹਾ ਦੇਖਣ ਵਾਲੇ ਨੇ, ਨੇੜੇ ਦੀ ਸੋਚ ਹੈ ਇਹਨਾਂ ਦੀ। ਲੰਮੀ ਸੋ ਦੇ ਦੇ ਲੰਮੀ ਨਜ਼ਰ, ਲੰਮੀ ਨਜ਼ਰ ਹੈ ਹੀ ਨਹੀਂ ਇਹਨਾਂ ਦੀ। ਲੰਮੀ ਨਜ਼ਰ ਹੁੰਦੀ ਤਾਂ ਹਵਾ ਪਛਾਣ ਲੈਂਦੇ ਮੌਕੇ ਦੀ ਹਵਾ, ਇਹ ਵਿਰੋਧ ਨਾ ਕਰਦੇ। ਸੰਤਾਂ ਨੇ ਬਚ ਜਾਣਾ, ਚੁੱਪ ਕਰ ਗਏ। ਜਿਹੜਾ ਚੁੱਪ ਕਰ ਜੂ ਉਹ ਬਚ ਜੂਗਾ। ਹਵਾ ਨੂੰ ਦੇਖ ਕੇ ਬਾਂਸ ਕਹਿੰਦੇ ਟੇਢਾ ਹੋ ਜਾਂਦਾ, ਭਾਵੇਂ ਬਾਂਸ ਮਾੜਾ ਮੰਨਿਆ, ਪਰ ਬਾਂਸ ਦਾ ਗੁਣ ਵੀ ਹੈ ਇੱਕ। ਜਿੰਨਾ ਮਰਜ਼ੀ ਮਤਲਬ ਹੈ ਤੂਫਾਨ ਆ ਜਾਵੇ, ਬਾਂਸ ਜੜੋਂ ਨਹੀਂ ਉਖੜਦਾ। ਬਾਂਸ ਕਦੇ ਕਿਸੇ ਨੇ ਟੁੱਟਿਆ ਹੋਇਆ ਨਹੀਂ ਦੇਖਿਆ, ਪੱਟਿਆ ਹੋਇਆ ਨਹੀਂ ਦੇਖਿਆ ਤੂਫਾਨ 'ਚ। ਬਾਂਸ 'ਚ ਇੱਕ ਨੁਕਸ ਹੁੰਦਾ, ਜਦ ਹਵਾ ਆਉਂਦੀ ਹੈ ਬਾਂਸ ਆਪਸ ਵਿੱਚ ਹੀ ਰਗੜ ਖਾ ਕੇ ਅੱਗ ਫੜ ਲੈਂਦਾ। ਹੁਣ ਸੰਤ ਆਪਸ ਵਿੱਚ ਹੀ ਰਗੜ ਖਾ ਕੇ ਤਾਂ ਅੱਗ ਫੜ ਲੈਣਗੇ ਇੱਕ ਦੂਏ ਦੀਆਂ। ਹੋ ਸਕਦਾ ਉਹ ਜਿਹੜੀ ਲੜਕੀ ਕਿਸੇ ਸੰਤ ਨੇ ਭੇਜੀ ਹੋਵੇ ਆਸਾਰਾਮ ਕੋਲ, ਇਹਦੀ ਚੜਾਈ ਵੱਧਦੀ ਹੈ, ਦੂਜਿਆਂ ਦੀ ਨਹੀਂ ਵੱਧਦੀ।
ਆਸਾਰਾਮ ਦੇ
ਇਹੋ ਜਿਹਾ ਕੰਮ ਤਾਂ ਕਰਨਗੇ ਰਗੜ ਖਾ ਕੇ ਅੱਗ ਫੜ ਕੇ। ਗੌਰਮੈਂਟ ਨੇ ਨਹੀਂ ਕਰਨਾ, ਤੁਸੀਂ ਅਸੀਂ ਨਹੀਂ ਕਰਨਾ, ਕਰਨਗੇ ਇਹਦੇ ਸ਼ਰੀਕ। ਇਹੋ ਜਿਹੇ ਕੰਮ ਤਾਂ ਕਰਨਗੇ ਜ਼ਰੂਰ, ਪਰ ਪਤਾ ਨਹੀਂ ਲੱਗਣਾ। ਪਤਾ ਜਦੇ ਲੱਗੂ ਜੇ ਭਾਬੜ ਨਿਕਲਦਾ।